ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਦੀ ਰਹਿਣ ਵਾਲੀ ਇੱਕ ਲੜਕੀ ਦੇ ਪਰਿਵਾਰ ਨੇ ਹੁਸ਼ਿਆਰਪੁਰ 'ਚ ਬੁਟੀਕ ਚਲਾਉਣ ਵਾਲੇ ਇੱਕ ਅੰਮ੍ਰਿਤਧਾਰੀ ਵਿਅਕਤੀ ਤੇ ਲੜਕੀ ਨਾਲ ਛੇੜਛਾੜ ਅਤੇ ਜ਼ਬਰਦਸਤੀ ਕਰਨ ਦੇ ਦੋਸ਼ ਲਾਏ ਨੇ, ਜਿਸ ਤੋਂ ਬਾਅਦ ਪਰਿਵਾਰ ਵੱਲੋਂ police ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਥਿਤ ਦੋਸ਼ੀ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਜਾਣਕਾਰੀ ਦਿੰਦਿਆਂ ਪੀੜਤ ਲੜਕੀ ਦੇ ਪਰਿਵਾਰ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੀ ਲੜਕੀ ਇੱਕ ਘੰਟਾ ਘਰ ਨਜ਼ਦੀਕ ਸਥਿਤ ਇੱਕ ਬੁਟੀਕ ਤੇ ਕੰਮ ਦਾ ਪਤਾ ਕਰਨ ਆਈ ਸੀ ਤੇ ਇਸ ਦੌਰਾਨ ਬੁਟੀਕ ਚਲਾਉਣ ਵਾਲਾ ਵਿਅਕਤੀ, ਜੋ ਕਿ ਇੱਕ ਅੰਮ੍ਰਿਤਧਾਰੀ ਸਿੱਖ ਹੈ, ਵੱਲੋਂ ਲੜਕੀ ਨਾਲ ਛੇੜਛਾੜ ਕਰਦਿਆਂ ਹੋਇਆਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਲੜਕੀ ਘਰ ਤਾਂ ਵਾਪਸ ਆ ਗਈ, ਪਰੰਤੂ ਕੁਝ ਦਿਨਾਂ ਤੱਕ ਕਾਫੀ ਜ਼ਿਆਦਾ ਗੁੰਮਸੁੰਮ ਅਤੇ ਡਰੀ ਹੋਈ ਰਹੀ ਤੇ ਜਦੋਂ ਪਰਿਵਾਰ ਵੱਲੋਂ ਉਸ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਦੀ ਲੜਕੀ ਵੱਲੋਂ ਸਾਰੀ ਗੱਲਬਾਤ ਪਰਿਵਾਰ ਨੂੰ ਦੱਸੀ ਗਈ, ਜਿਸ ਤੋਂ ਬਾਅਦ ਪਰਿਵਾਰ ਦੁਕਾਨ ਮਾਲਕ ਕੋਲ ਪਹੁੰਚਿਆ, ਪਰੰਤੂ ਉਸ ਵੱਲੋਂ ਗਲਤੀ ਮੰਨਣ ਦੀ ਬਜਾਏ ਉਲਟਾ ਲੜਕੀ ਨੂੰ ਗਲਤ ਠਹਿਰਾਉਣਾ ਸ਼ੁਰੂ ਕਰ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਥਾਣਾ ਸਿਟੀ police ਨੂੰ ਵੀ ਇਸ ਦੀ ਸ਼ਿਕਾਇਤ ਦਿੱਤੀ ਗਈ ਹੈ ਤੇ ਲੜਕੀ ਦਾ ਮੈਡੀਕਲ ਵੀ ਕਰਵਾਇਆ ਗਿਆ ਹੈ, ਪਰੰਤੂ ਉਹਨਾਂ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਸ ਮੌਕੇ ਪਰਿਵਾਰ ਅਤੇ ਹੋਰਨਾਂ ਜਥੇਬੰਦੀਆਂ ਨੇ police ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਥਿਤ ਦੋਸ਼ੀ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਇਹ ਲੜਕੀ ਦੇ ਨਾਲ ਤੁਹਾਡੀ?
ਹਾਂਜੀ, ਮੇਰੀ ਨਾ ਬੇਟੀ ਪਹਿਲਾਂ ਇੱਥੇ ਕੰਮ ਕਰਦੀ ਸੀ, ਉੱਥੋਂ ਮਤਲਬ ਪ੍ਰੋਬਲਮ ਆ ਗਈ ਟਾਈਮ ਦੀ ਤੇ ਉਹ ਕੰਮ ਛੱਡ ਦਿੱਤਾ। ਇਸ ਤਾਂ ਦੂਜੀ ਜਗ੍ਹਾ ਕੰਮ ਪਤਾ ਹੀ ਕਰਨ ਗਏ ਸੀ ਇਕੱਤੀ ਤਰੀਕ ਨੂੰ, ਤੇ ਜਿਹਲੇ ਪਤਾ ਕਰਨ ਗਈ ਤੇ ਉਹਨੇ ਬੰਦੇ ਨੇ ਉਹਨਾਂ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਮੁੜ ਕੇ ਜਿਹਲੇ ਮਤਲਬ ਟੈਨਸ਼ਨ ਜਿਹੀ ਲੈ ਕੇ ਘਰ ਨੂੰ ਚਲੀ ਗਈ ਉਹ। ਤੇ ਜਿਹੜੇ ਘਰ ਗਈ ਤਾਂ ਉਹ ਦੋ ਤਿੰਨ ਦਿਨ ਰੋਟੀ ਰੂਟੀ ਨਹੀਂ ਖਾਧੀ, ਕੁਛ ਨਹੀਂ ਕੀਤਾ, ਤੇ ਉਹਨੇ ਆਪਣੀ ਮਤਲਬ ਸਿਸਟਰ ਨੂੰ ਜ਼ਬਰਦਸਤੀ ਪੁੱਛਿਆ ਵੀ ਤੈਨੂੰ ਗੱਲ ਕੀ ਹੋਈ ਹੈ, ਕਿਉਂ ਇਦਾਂ ਕਰਦੀ ਪਈ ਹੈ, ਤੂੰ ਦੱਸ ਤਾਂ ਸਹੀ ਸਾਨੂੰ। ਸਿਸਟਰ ਨਾਲ ਗੱਲ ਕੀਤੀ ਤੇ ਉਹਨੇ ਫਿਰ ਆਪਣੇ ਮਤਲਬ ਸਾਡੇ ਬ੍ਰਦਰ ਹੈਗੇ ਆ ਉਹਨਾਂ ਦੇ ਤੇ ਚਾਚੇ ਦੇ ਮੁੰਡੇ ਦਾ, ਉਹਨਾਂ ਨੂੰ ਫਿਰ ਨਾਲ ਲੈ ਕੇ, ਉਹ ਸਿਰਫ ਮੈਨੂੰ ਵੀ ਨਹੀਂ ਦੱਸਿਆ ਉਹਨਾਂ ਨੇ, ਪੁੱਛਣੇ ਆ ਗਏ ਵੀ ਚਲੋ ਕੱਲ੍ਹ ਨੂੰ ਵੱਡੀ ਪ੍ਰੋਬਲਮ ਨਾ ਆਵੇ, ਵੀ ਚੱਲ ਅਸੀਂ ਪੁੱਛ ਲੈਂਦੇ ਹਾਂ। ਪੁੱਛਣ ਆਏ ਤਾਂ ਤਾਂ ਉਹਨਾਂ ਨੇ ਮਤਲਬ ਕੁੜੀ ਨੂੰ ਹੀ ਗਲਤ ਪਾਇਆ ਵੀ ਨਹੀਂ ਤੂੰ ਝੂਠ ਬੋਲਦੀ, ਝੂਠ ਬੋਲਦੀ ਆ। ਤੇ ਮੈਨੂੰ ਫਿਰ ਤੋਂ ਫੋਨ ਜਾਂਦਾ ਆ ਵੀ ਤੁਸੀਂ ਛੇਤੀ ਇੱਥੇ ਆਵੋ, ਇਹਦਾ ਗੱਲਬਾਤ ਹੋ ਗਈ ਆ, ਵੀ ਇਹ ਰੋਈ ਜਾਂਦੀ ਸੀ ਕੁੜੀ ਮੇਰੀ। ਤੇ ਜਿੱਲੇ ਮੈਂ ਇੱਥੇ ਆਇਆ ਤਾਂ ਮੈਂ ਆਣ ਕੇ ਉਹਨਾਂ ਨੂੰ ਜਿੱਲੇ ਪੁੱਛਣ ਦੀ ਕੋਸ਼ਿਸ਼ ਕੀਤੀ, ਜਿੱਲੇ ਪੁੱਛਣ ਹੀ ਲੱਗਾ ਸੀ ਤੇ ਜਦ ਤੱਕ ਮੈਂ ਦੋ ਚਾਰ ਗੱਲਾਂ ਹੀ ਕੀਤੀਆਂ, ਕਹਿੰਦਾ ਮੇਰੇ ਤੋਂ ਅੱਸੀ ਕੁੜੀਆਂ ਮੇਰੇ ਤੋਂ ਕੰਮ ਕਰ ਚੁੱਕੀਆਂ। ਮੈਂ ਕਿਹਾ ਦੇਖੋ ਅੱਸੀ ਕੁੜੀਆਂ ਕੰਮ ਕਰ ਚੁੱਕੀਆਂ ਤਾਂ ਮੈਨੂੰ ਇੱਕ ਦੱਸ ਦੇ ਵੀ ਤੇਰੇ ਤੋਂ ਕਿਹੜੀ ਕੁੜੀ ਆ ਇਸ ਵੇਲੇ, ਵੀ ਤੂੰ ਇੱਕ ਨਾਲ ਗੱਲ ਕਰਾ ਦੇ ਮੇਰੀ। ਤੇ ਉਹ ਕਹਿੰਦਾ ਨਹੀਂ, ਆਲੇ ਦੁਆਲੇ ਦੁਕਾਨਾਂ ਵਾਲੇ ਪੁੱਛ। ਮੈਂ ਕਿਹਾ ਦੁਕਾਨਾਂ ਵਾਲੇ ਕਿਹੜਾ ਤੇਰੇ ਕੋਲ ਚੈੱਕ ਕਰਾਉਂਦੇ ਆ, ਤੇ ਤੂੰ ਦੱਸ ਮੈਨੂੰ ਵੀ ਤੇ ਉਸ ਗਿਆਨੀ ਧਿਆਨੀ ਹੋ ਕੇ, ਅੰਮ੍ਰਿਤਧਾਰੀ ਹੋ ਕੇ ਤੂੰ ਬੰਦਾ ਇਹੋ ਜਿਹਾ ਕਰ- ਕੰਮ ਕਰਦਾ ਆ। ਅਸੀਂ ਤਾਂ ਲੋਕਾਂ ਨੂੰ ਇਹ ਸਿੱਖਿਆ ਦੇ ਦੀ ਵੀ ਗਿਆਨੀ ਬੰਦਿਆਂ ਕੋਲ ਜਾ ਕੇ ਉਹਨਾਂ ਦੀ ਹੈਲਪ ਮੰਗਣੀ ਆ, ਤਾਂ ਤੂੰ ਆਪ ਹੀ ਇਹ ਕਰਤੂਤਾਂ ਕਰਦਾ ਆ। ਤੇ ਜਦ ਮੈਂ ਉਹਨਾਂ ਇਹ ਬਹਿਸ ਗੱਲ ਕਰਦਾ ਪਿਆ ਸੀ ਜਦ ਤੇ ਮੇਰੀ ਕੁੜੀ ਬੇਹੋਸ਼ ਹੋ ਗਈ, ਤੇ ਫਿਰ ਮੈਂ ਉਹਨੂੰ ਚੱਕ ਕੇ ਪਹਿਲਾਂ ਮੈਂ ਮੈਡੀਕਲ ਸਟੋਰ ਤੇ ਲੈ ਗਿਆ ਤੇ ਮੈਡੀਕਲ ਸਟੋਰ ਵਾਲਿਆਂ ਨੇ ਜਵਾਬ ਦਿੱਤਾ। ਫਿਰ ਮੈਂ ਮਹਿਤਾ ਕਲੀਨਿਕ ਦੇ ਲੈ ਗਿਆ, ਉਹਨਾਂ ਨੇ ਵੀ ਮੈਨੂੰ ਜਵਾਬ ਦਿੱਤਾ। ਫਿਰ ਮੈਂ ਉਹਨੂੰ ਸਿਵਲ ਹਸਪਤਾਲ ਲੈ ਗਿਆ ਤੇ ਉੱਥੇ ਵੀ ਟ੍ਰੀਟਮੈਂਟ ਹੋਇਆ ਉਹਦਾ, ਤੇ ਉੱਥੋਂ ਹੀ ਫਿਰ ਮਤਲਬ ਸਾਰਾ ਗਾਹਾਂ ਜੋ ਵੀ ਉਹਦੀ ਰਿਪੋਰਟ ਬਣੀ ਹੈ, ਮੈਡੀਕਲ ਹੋਇਆ, ਮੈਡੀਕਲ ਕਰਾਇਆ। ਤੇ ਮੁੜ ਕੇ ਅਸੀਂ ਵੀ ਹੁਣ ਇਹ ਪਹਿਲਾਂ ਤਾਂ ਸਿਟੀ ਥਾਣੇ ਦੇ ਸਾਡੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਗਾਹਾਂ ਸਾਨੂੰ ਡੀਐਸਪੀ ਦੇ ਭੇਜ ਦਿੱਤਾ ਹੁਣ।
ਕਿੰਨੀ ਤਰੀਕ ਦੀ ਵਾਰਦਾਤ ਹੈ?
ਇਹ ਚਾਰ ਤਰੀਕ ਦੀ ਵਾਰਦਾਤ ਹੈ ਜੀ।
ਜੀ, ਅੱਜ ਜੇਕਰ ਦੇਖਿਆ ਜਾਵੇ ਤਾਂ ਚਾਰ ਪੰਜ ਦਿਨ ਹੋ ਗਏ ਇਸ ਵਾਰਦਾਤ ਨੂੰ, police ਵੱਲੋਂ ਕੀ ਸਹਿਯੋਗ ਮਿਲਿਆ ਤੁਹਾਨੂੰ?
ਹਜੇ ਕੋਈ ਸਹਿਯੋਗ ਨਹੀਂ ਮਿਲਿਆ ਜੀ। ਪਹਿਲਾਂ ਤਾਂ ਸਾਨੂੰ ਇੱਥੇ ਡੀਐਸਪੀ ਸਾਹਿਬ ਉਹਨਾਂ ਨੇ ਵੀ ਬਾਰਾਂ ਤਰੀਕ ਨੂੰ ਸੱਦਿਆ ਸੀਗਾ ਤੇ ਉਹਨਾਂ ਨੇ ਬਿਆਨਬਾਜ਼ੀ ਨੋਟ ਕਰਕੇ ਭੇਜ ਦਿੱਤਾ ਸੀਗਾ। ਮੁੜ ਕੇ ਚੌਦਾਂ ਨੂੰ ਸੱਦਿਆ ਸੀਗਾ, ਚੌਦਾਂ ਨੂੰ ਅਸੀਂ ਆਏ ਆ ਤੇ ਚੌਦਾਂ ਨੂੰ ਸਾਹਿਬ ਹੁਣੀ ਆਪ ਨਹੀਂ ਆਏ ਤੇ ਉਹਨੇ ਲੀਡਰ ਨੇ ਗੱਲ ਕਰਕੇ ਤਾਂ ਸਾਨੂੰ ਫੇਰ ਭੇਜਤਾ, ਕਹਿੰਦੇ ਸੋਲਾਂ ਤਰੀਕ ਨੂੰ ਹੁਣ ਆਇਓ।
ਅੱਜ ਫਿਰ ਤੁਸੀਂ ਜਥੇਬੰਦੀਆਂ ਦੇ ਨਾਲ ਆਏ ਹੋ, ਕੀ ਤੁਹਾਨੂੰ ਟਾਈਮ ਮਿਲਿਆ ਵੀ ਤਾਂ ਅੱਜ ਤੁਹਾਨੂੰ ਉਹ ਸੱਦਿਆ ਗਿਆ ਕਿ ਤੁਸੀਂ ਆਪਣੇ ਆਪ ਆਏ?
ਨਹੀਂ, ਸੱਦਿਆ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਸੋਲਾਂ ਨੂੰ ਆਇਓ, ਬਾਕੀ ਫੋਨ ਕਰਾਂਗੇ, ਕਹਿੰਦੇ ਫੋਨ ਕਰਕੇ ਆਇਓ, ਤੇ ਹਜੇ ਤਾਂ ਸਾਨੂੰ ਕੋਈ ਕੋਲ ਨਹੀਂ ਆਈ ਤਾਂ ਨਾ ਹੋਰ ਗੱਲਬਾਤ ਹੋਈ ਆ। ਅਸੀਂ ਹੁਣ ਆ ਗਏ ਆ।
ਕੀ ਮੰਗ ਕਰਦੇ ਹੋ?
ਮੰਗ ਬਸ ਮੇਰੀ ਇਹੀ ਆ, ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਬੇਟੀ ਦੀ ਅਠਾਰਾਂ ਸਾਲ ਦੀ ਹੋਈ ਹੈ ਜੀ, ਉੱਨੀਵਾਂ ਲੱਗਾ ਉਹਨੂੰ ਹਜੇ, ਕੱਲ੍ਹ ਲੱਗਾ ਜੀ ਉੱਨੀਵਾਂ।
ਕਿੰਨੀ ਉਮਰ ਹੈ ਬੇਟੀ ਦੀ?
ਬੱਚੀ ਦੇ ਨਾਲ ਮੰਦਭਾਗੀ ਘਟਨਾ ਦਾ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਇੱਥੇ ਇਕੱਠੇ, ਕੀ ਮਾਮਲਾ ਹੈ ਤੇ ਕੀ ਕਦੋਂ ਦਾ ਮਾਮਲਾ ਹੈ?
ਕੀ ਮਾਮਲਾ ਹੈ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਬੇਨਤੀ ਇਹ ਹੈ ਕਿ ਜੇ ਲੜਕੀ ਜਿਹੜੀ ਹੈਗੀ ਹੈ, ਸਾਨੂੰ ਅਹ, ਜਦੋਂ ਇਹ ਮਾਮਲਾ ਸਾਡੇ ਨੋਟਿਸ 'ਚ ਆਇਆ, ਸਾਡੇ ਜਿਹੜੇ ਸਿੰਘ ਸੇਵਾ ਕਰਦੇ ਆ, ਉਹਨਾਂ ਨੇ ਦੇਖਿਆ ਵੀ ਇੱਕ ਕੁੜੀ ਨਾਲ ਧੱਕਾ ਹੋ ਰਿਹਾ, ਤਾਂ ਕੁੜੀ ਨਾਲ ਧੱਕਾ ਜਿਹੜਾ ਹੋ ਰਿਹਾ ਅਹ, ਔਰ ਉੱਪਰੋਂ ਉਹਨੂੰ ਧਮਕੀਆਂ ਵੀ ਦੇ ਰਹੇ ਆ। ਇੱਕ ਤਾਂ ਕੁੜੀ ਕੰਮ ਪੁੱਛਣ ਗਈ, ਚਲੋ ਪਹਿਲਾਂ ਕਿਸੇ ਜਗ੍ਹਾ ਕੰਮ ਕਰਦੀ ਆ, ਨਹੀਂ ਮਤਲਬ ਸੈਲਰੀ ਘੱਟ ਹੈ ਜਾਂ ਉੱਥੋਂ ਹਟ ਗਈ ਹੈ, ਦੁਬਾਰਾ ਕਿਸੇ ਬਾਹਰ ਪੋਸਟਰ ਦੇਖ ਕੇ ਜਾਂਦੀ ਹੈ ਵੀ ਇੱਥੇ ਇੱਕ ਚੰਗੇ ਅ, ਮਤਲਬ ਸਿਆਣੇ ਬੰਦੇ ਹੈਗੇ ਬੈਠੇ ਆ ਵੀ ਓਨਰ, ਉਹਨਾਂ ਨਾਲ ਗੱਲ ਕਰਕੇ ਦੇਖ ਲਈਏ ਵੀ ਇਹ ਸਾਨੂੰ ਜੌਬ ਦੀ ਲੋੜ ਹੈ। ਤਾਂ ਉਹਨਾਂ ਜਿਹੜੀ ਹਰਕਤ ਹੋਈ ਹੈਗੀ ਆ, ਸਾਨੂੰ ਤਾਂ ਇਹ ਲੱਗਦਾ ਵੀ ਜਿਸ ਤਰ੍ਹਾਂ ਇੱਕ ਅੰਮ੍ਰਿਤਧਾਰੀ ਸਿੱਖ ਹੈਗਾ ਔਰ ਉਮਰ ਦਾ ਵੀ ਸਿਆਣਾ ਆ। ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਸੀ ਆਉਂਦਾ ਵੀ ਇਹ ਗੱਲ ਕੁੜੀ ਝੂਠ ਬੋਲਦੀ ਹੈਗੀ ਆ, ਪਰ ਜਿਸ ਤਰ੍ਹਾਂ ਹਸਪੀਟਲ 'ਚ ਜਾ ਕੇ ਕੁੜੀ ਦੀ ਹਾਲਤ ਦੇ ਮਤਲਬ ਮੌਕੇ ਤੇ ਦੇਖੀ ਆ, ਜਾਂ ਉੱਥੇ ਜਿਹੜੇ ਡਾਕਟਰ ਸਾਹਿਬ ਸੀ ਸਿਵਲ ਹਸਪੀਟਲ 'ਚ, ਉਹਨਾਂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਵੀ ਇਸ ਗੱਲ ਨੂੰ ਬੋਲਿਆ ਵੀ ਇਸ ਨੂੰ ਕੋਈ ਵੈਸੇ ਅਹ, ਕੋਈ ਪ੍ਰੋਬਲਮ ਨਹੀਂ ਹੈ, ਵੀ ਜਿਹੜੀ ਇਹ ਬੇਹੋਸ਼ ਹੋਈ ਉਹ ਦਹਿਲ ਬਹੁਤ ਗਈ, ਉਹ ਕੁੜੀ ਡਰ ਗਈ ਹੋਈ ਆ। ਇਹ ਦੇਖੋ ਵੀ ਜਿਸ ਦਿਨ ਇਹ ਘਟਨਾ ਘਟੀ ਆ, ਕੁੜੀ ਦੇ ਮਾਂ- ਅਹ ਆਪਣੇ ਪੇਰੈਂਟਸ ਆਪਣੇ ਭਾਈ ਭੈਣਾਂ ਨਾਲ ਲੈ ਕੇ ਗਏ ਆ। ਤਿੰਨ ਦਿਨ ਪਹਿਲਾਂ ਘਟਨਾ ਘਟੀ ਆ, ਦੁਬਾਰਾ ਕੁੜੀ ਉਹ ਬੰਦੇ ਨੂੰ ਦੇਖ ਕੇ ਫਿਰ ਅਨਕੌਂਸ਼ੀਅਸ ਹੋ ਜਾਂਦੀ ਹੈ ਔਰ ਉਸ ਨੂੰ ਡਰਾਇਆ ਗਿਆ। ਅਸੀਂ ਸੁਣਿਆ ਵੀ ਜਿੱਦਾਂ ਨਾ ਬਹੁਤ ਚੀਜ਼ਾਂ ਹੁੰਦੀਆਂ ਵੀ ਝੂਠ ਬੋਲ ਦਿੱਤੀਆਂ ਜਾਂਦੀਆਂ ਵੀ ਜੇ ਮਤਲਬ ਕੇਸ ਨੂੰ ਉੱਪਰ ਕਰਨ ਲਈ, ਪਰ ਉਹ ਸੀਨ ਜਿਸਲੇ ਕੁੜੀ ਨੇ ਉਹਨੂੰ ਦੇਖਿਆ, ਬਿਲਕੁਲ ਚਾਰ ਘੰਟੇ ਬੇਹੋਸ਼ ਰਹੀ ਸਿਵਲ ਹਸਪੀਟਲ 'ਚ ਐਡਮਿਟ, ਉਹ ਡਾਕਟਰਾਂ ਸਾਹਿਬ ਨੂੰ ਪਤਾ, ਇਨਕੁਆਇਰੀ ਕਰ ਲਓ ਚਾਹੇ। ਫਿਰ ਉਸ ਤੋਂ ਇਲਾਵਾ ਵੀ ਜਦੋਂ ਅਹ, ਸਿਟੀ ਥਾਣੇ 'ਚ ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਇਹਨਾਂ ਨੇ ਘਰਦਿਆਂ ਨੇ ਪਾਈ ਸੀਗੀ, ਮਤਲਬ ਸਿਟੀ ਥਾਣੇ 'ਚ ਵੀ ਸਾਨੂੰ ਜੋ ਸੁਣਵਾਈ ਹੈਗੀ ਹੈ, ਉਹਨਾਂ ਨੇ ਜਿਹੜਾ ਰਾਜੀਨਾਮਾ ਆ, ਕੁੜੀ ਦੀ ਮਾਂ ਤੇ ਕੁੜੀ ਤੋਂ ਬਿਨਾਂ ਪੁੱਛੇ ਰਾਜੀਨਾਮਾ ਲਿਖ ਚੁੱਕੇ ਸੀ। ਜੋ ਮੇਰੇ ਇੱਕ ਸਿੰਘ ਸਾਹਿਬ, ਮਤਲਬ ਮੈਂ ਨਹੀਂ ਸੀ ਹਾਜ਼ਰ, ਉਹਨਾਂ ਨੇ ਉਹ ਦੇਖਿਆ ਮੌਕੇ ਤੇ ਪੜ੍ਹਿਆ ਤੇ ਰਾਜੀਨਾਮਾ, ਫਿਰ ਉਹ ਸਾਡੇ ਸਿੰਘ ਸਾਹਿਬ ਨੇ ਬੋਲਿਆ ਵੀ ਇਹ ਰਾਜੀਨਾਮਾ ਤੁਸੀਂ ਕਿਸ ਚੀਜ਼ ਦਾ ਲਿਖਦੇ ਆ, ਸਾਡੇ ਨਾਲ ਤਾਂ ਧੱਕਾ ਹੋਇਆ, ਸਾਨੂੰ ਤਾਂ ਇਨਸਾਫ ਚਾਹੀਦਾ। ਉਹਨਾਂ ਦੇ ਨਾਲ ਜਿਹੜੇ ਬਾਣੇ ਵਿੱਚ ਆਏ ਸੀ ਸਿੰਘ, ਸਾਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਆ ਵੀ ਅਸੀਂ ਵੀ ਗੁਰਸਿੱਖ ਬੰਦੇ ਹੈਗੇ ਆ, ਬਾਣੇ ਵਿੱਚ ਆਏ ਬੰਦਿਆਂ ਨੇ ਜਿਹੜੇ ਸ਼ਬਦ ਬੋਲੇ ਦੱਸਾਂਗੇ ਤਾਂ ਸਾਡੀ ਹੀ ਇਨਸਲਟ ਹੁੰਦੀ ਆ। ਅਸੀਂ ਇੱਕ ਆਪਣੀ ਜਿੱਥੇ ਖਾਲਸਾ ਰਾਜ ਦੀ ਮੰਗ ਕਰਦੇ ਆ ਤੇ ਸਾਨੂੰ ਲੱਗਦਾ ਹੈ ਵੀ ਇਹ ਚੀਜ਼ਾਂ ਅਗਰ ਵਾਪਰਨਗੀਆਂ ਤਾਂ ਖਾਲਸਾ ਰਾਜ ਸਾਡਾ ਕਿੱਥੋਂ ਪੈਦਾ ਹੋ ਜਾਏਗਾ।
ਹੁਣ ਦੇਖੋ, ਕੁੜੀ ਹੈਗੀ ਆ ਆਪਣੇ ਅਠਾਰਾਂ ਸਾਲ ਦੀ ਹੋਈ ਹੈਗੀ ਆ, ਉੱਨੀ ਮਾਲ ਲੱਗਿਆ ਕੱਲ, ਅਠਾਰਾਂ ਸਾਲ ਦੀ ਹੋਈ ਹੈਗੀ ਆ। ਉਹ ਅਠਾਰਾਂ ਉੱਨੀ ਸਾਲ ਦੇ ਬੱਚੇ ਨੂੰ ਤਾਂ ਕੁਝ ਵੀ ਨਹੀਂ ਪਤਾ ਹੁੰਦਾ। ਹੁਣ ਅਸੀਂ ਤਾਂ ਦੇਖੋ ਵੀ ਸਾਡੇ ਬੱਚਿਆਂ ਵਰਗੀ ਆ, ਅਸੀਂ ਤਾਂ ਉਹਨੂੰ ਨਹੀਂ ਦੇਖ ਚੰਗੀ ਤਰ੍ਹਾਂ ਪਾਏ ਵੀ ਉਹਦੀ ਮਾਤਾ ਨੇ ਜੋ ਸਾਨੂੰ ਫੋਟੋਆਂ ਦਿਖਾਈਆਂ, ਜਾਂ ਜਦੋਂ ਫਿਰ ਫੋਟੋਆਂ ਤੇ ਵੀ ਮੈਂ ਯਕੀਨ ਨਹੀਂ ਕੀਤਾ। ਉਹਦਾ ਜਦੋਂ ਮੈਡੀਕਲ ਦਿਖਾਇਆ, ਮੈਡੀਕਲ ਵੀ ਮੈਂ ਤਿੰਨ ਚਾਰ ਵਕੀਲ ਅਲੱਗ-ਅਲੱਗ ਨੂੰ ਪੁੱਛਿਆ। ਉਹ ਇਸ ਕਰਕੇ ਪੁੱਛਿਆ, ਇਹ ਬੇਸ਼ੱਕ ਮੈਨੂੰ ਦੋਸ਼ੀ ਠਹਿਰਾਣ, ਵੀ ਸਾਨੂੰ ਇਹ ਵੀ ਕਿਤੇ ਗੁਰਸਿੱਖ ਬੰਦੇ ਨਾਲ ਧੱਕਾ ਤਾਂ ਨਹੀਂ ਕਰ ਰਹੇ। ਅਸੀਂ ਇੱਕ ਗੁਰਸਿੱਖ ਬੰਦੇ ਦੀ ਹੈਲਪ ਕੀਤੀ, ਪਰ ਉਹਦੇ ਵਿੱਚ ਵੀ ਜੋ ਚੀਜ਼ਾਂ ਪਾਈਆਂ ਗਈਆਂ ਸਾਰੀਆਂ ਉਹਦੇ ਬਰਖਲਾਫ ਪਾਈਆਂ ਗਈਆਂ। ਹੁਣ ਕੀ ਆ, ਉਹਨਾਂ ਦੇ ਜਿਹੜੇ ਸੱਜਣ ਚਾਹਵਾਨ, ਜੋ ਉਹਨਾਂ ਦੇ ਚਹੇਤੇ ਹੁੰਦੇ ਆ, ਚੰਗੇ ਸ਼ਹਿਰ ਸਤਿਕਾਰਯੋਗ ਆ ਸਾਡੇ ਵੀ, ਉੱਪਰੋਂ ਮੈਨੂੰ ਧਮਕੀਆਂ ਦੇ ਰਹੇ ਆ ਵੀ ਕੁੜੀ ਵਾਲੇ ਤਾਂ ਹੈ ਹੀ ਇਦਾਂ ਦੇ ਆ ਵੀ ਤੁਹਾਨੂੰ ਮੂੰਹ ਨਹੀਂ, ਮਤਲਬ ਕੋਈ ਜਗ੍ਹਾ ਨਹੀਂ ਲੱਭਣੀ ਦੇਣ ਨੂੰ।
ਲੱਗਦਾ ਗਰੀਬ ਕਰਕੇ ਧੱਕਾ ਕਰ ਰਹੇ ਆ।
ਧੱਕਾ ਬਿਲਕੁਲ ਜੀ, ਕੁੜੀ ਦੇ ਘਰਦਿਆਂ ਦਾ ਗੇਟ ਵੀ ਨਹੀਂ ਲੱਗਾ ਆ ਘਰ 'ਚ ਜਿੱਥੇ ਬੰਦਾ ਰਹਿੰਦਾ ਹੋਵੇ। ਜੇ ਕੁੜੀ ਉਹ ਬੋਲਦੇ ਵੀ ਦਸ ਦਸ ਲੱਖ ਰੁਪਈਆ ਲੈ ਕੇ ਵੀ ਇਹਨਾਂ ਦਾ ਕਰੈਕਟਰ ਇਹ ਹੈ, ਸਾਨੂੰ ਸ਼ਰਮ ਆਉਂਦੀ। ਰਾਤ ਨੂੰ ਮੈਂ ਫੋਨ ਕੀਤਾ ਭਾਈ ਉਹਨਾਂ ਨੂੰ, ਇਹਨਾਂ ਨੇ ਸ਼ਾਇਦ ਮੇਰੇ ਨਾਲ ਵੀ ਗੁੱਸਾ ਗਿਲਾ ਕੀਤਾ ਹੈ, ਜਾਇਜ਼ ਬਣਦਾ, ਮੈਨੂੰ ਕੋਈ ਇਹਨਾਂ ਤੇ ਸ਼ਿਕਵਾ ਨਹੀਂ ਹੈਗਾ। ਜਿਹਦੀ ਧੀ ਨੂੰ ਅਸੀਂ ਕਹਾਂਗੇ ਤੁਸੀਂ ਪਹਿਲਾਂ ਤਾਂ ਨਹੀਂ ਵੀ ਦਸ ਦਸ ਲੱਖ ਲੈ ਕੇ ਕਿਤੇ ਰਾਜੀਨਾਮੇ ਕੀਤੇ ਹੋ, ਤੇ ਸਾਨੂੰ ਇਹ ਚੀਜ਼ਾਂ ਸੁਣਨੇ ਨੂੰ ਮਿਲਦੀਆਂ। ਗੁੱਸਾ ਤਾਂ ਲੱਗਦਾ ਹੀ ਜੇ ਕਿਸੇ ਬੱਚੇ ਨੂੰ ਇੱਕ ਤਾਂ ਧੱਕਾ ਹੋਇਆ ਆ। ਉਹ ਕੁੜੀ ਦੇਖੋ ਇੰਨੀ ਹਜੇ ਵੀ ਕੋਠੇ ਤੋਂ ਦੋ ਵਾਰੀ ਛਾਲ ਮਾਰਨ ਦੀ, ਜੋ ਕਿ ਉਹਦੀ ਬੜੀ ਭੈਣ ਨੇ ਦੱਸਿਆ ਵੀ ਕਦੀ ਪੱਖੇ ਨਾਲ ਫਾਹਾ ਆਪਣੇ ਆਪ ਨੂੰ। ਉਹ ਜਦੋਂ ਵੀ ਗੱਲ ਕਰਦੀ ਆ ਕਿ ਮੈਨੂੰ ਘਿਰਣਾ ਆਉਂਦੀ ਆ, ਮੈਨੂੰ ਮਤਲਬ ਗੰਦੀ ਹੋ ਗਈ ਆ। ਉਹਨਾਂ ਜੋ ਕੁਝ ਹੋਇਆ ਅਸੀਂ ਦੱਸ ਨਹੀਂ ਸਕਦੇ।
ਕੀ ਮੰਗ ਕਰਦੇ ਆ?
ਮੰਗ ਤਾਂ ਜਨਾਬ ਇਦਾਂ ਵੀ ਜੇ ਜਿਸ ਤਰ੍ਹਾਂ ਉਹਨਾਂ ਦੇ ਵੀ ਜਿਹੜੇ ਆਏ ਸਿੰਘ, ਅਸੀਂ ਉਹਨਾਂ ਨੂੰ ਵੀ ਸਤਿਕਾਰਯੋਗ ਹੈ, ਇਹੀ ਗੱਲ ਬੋਲੀ ਹੈ, ਜੇ ਤਾਂ ਤੁਸੀਂ ਕਿਸੇ ਐਂਗਲ ਤੋਂ ਉਹ ਸਿੰਘ ਸਾਹਿਬ ਜਿਨ੍ਹਾਂ ਨੇ ਇਸ ਸਿੰਘ ਕਹਿਣ ਨੂੰ ਤਾਂ ਦਿਲ ਨਹੀਂ ਕਰਦਾ, ਉਹ ਸ਼ੈਤਾਨ ਬੰਦਾ ਆ, ਉਹਦਾ ਅੰਮ੍ਰਿਤ ਛਕਿਆ ਵੀ ਭੰਗ ਕਰਨਾ ਚਾਹੀਦਾ ਹਨਾ ਜੀ। ਉਸ ਤੋਂ ਇਲਾਵਾ ਉਹਨੂੰ ਸਜ਼ਾ ਇਦਾਂ ਦੀ ਮਿਲੇ, ਕੱਲ ਨੂੰ ਕੋਈ ਸਾਡਾ ਹੋਰ ਸਿੱਖ, ਉਹਦਾ ਕਰੈਕਟਰ ਜਿਹੜਾ ਪਹਿਲਾਂ ਹੀ ਸਰਕਾਰਾਂ ਦੀ ਨਜ਼ਰਾਂ 'ਚ ਗੰਦਾ ਗਿਣਿਆ ਗਿਆ। ਸਾਨੂੰ ਇਸ ਦਾ ਆਪਣਾ ਕਰੈਕਟਰ ਸੋਚਦੇ ਹਾਂ ਵੀ ਲੋਕਾਂ ਦੀ ਨਜ਼ਰਾਂ 'ਚ ਇੱਕ ਸਿੱਖ ਦੇ ਕਰੈਕਟਰ ਮਤਲਬ ਜੋ ਕਿ ਹੈ। ਹੁਣ ਇਹਨਾਂ ਦੇ ਅਹ, ਕੁੜੀ ਦੇ ਫਾਦਰ ਸਾਹਿਬ ਦੀ ਗੱਲ ਸੀ ਵੀ ਆਪਣੇ ਬੱਚਿਆਂ ਨੂੰ ਸਿੱਖਿਆ ਦਿੰਦੇ ਵੀ ਕੱਲ ਬਾਜ਼ਾਰ 'ਚ ਵੀ ਕਦੀ ਕੋਈ ਜਾਣੇ, ਕਦੀ ਲੋੜ ਪੈ ਜਾਵੇ, ਸ- ਲਾਗੇ ਕੋਈ ਸਿੱਖ ਬੰਦਾ ਖੜਿਆ ਹੋਇਆ, ਉਹਦੇ ਕੋਲ ਚੱਲ ਜਾਓ, ਹੈਲਪ ਉਹਦੀ ਮੰਗ ਲੈਣੀ ਆ। ਪਰ ਜਦੋਂ ਉਹਦੀ ਕੁੜੀ ਦੀ ਮਾਤਾ ਵੱਲੋਂ ਸ਼ਬਦ ਮੂੰਹ ਚੋਂ ਨਿਕਲੇ ਗੁੱਸੇ ਦੇ ਵਿੱਚ, ਤਾਂ ਅਸੀਂ ਭੈਣ ਜੀ ਨੂੰ ਇਹ ਗੱਲ ਬੋਲੀ ਸੀ, ਸਾਨੂੰ ਭਾਈ ਚਾਹੇ ਉਹ ਸਿੱਖ ਆ, ਆਪਾਂ ਸਿੱਖ ਦਾ ਮਸਲਾ ਨਹੀਂ ਆ, ਜੇ ਗਲਤ ਆ ਤਾਂ ਆਪਾਂ ਤੁਹਾਡੇ ਨਾਲ ਖੜਾਂਗੇ। ਹੁਣ ਤੱਕ ਆਪਾਂ ਜ਼ਮੀਰ ਆਪਣਾ ਜਾਗਦਾ ਆ, ਇਦਾਂ ਨਹੀਂ ਹੈ। ਅਸੀਂ ਇਹ ਵੀ ਕਹਿੰਦੇ ਆ, ਜੇ ਉਹ ਬੰਦਾ ਆਪਣਾ ਗੁਰੂ ਮਹਾਰਾਜ ਦੇ ਦਿੱਤੇ ਤੇ ਕੀਤੇ ਟੈਸਟ ਵਿੱਚੋਂ ਫੇਲ ਹੋ ਗਿਆ, ਗਲਤੀ ਹੋ ਗਈ ਹੈ, ਉਹ ਆਪਣੀ ਮਾਫੀ ਮੰਗ ਲਵੇ।
ਜੀ ਜੀ।
ਮਾਫੀ ਵੀ ਨਹੀਂ ਮੰਗਦਾ ਸੀ, ਗੁਰਮਰਿਆਦਾ ਅਨੁਸਾਰ ਗੁਰੂ ਘਰ 'ਚ ਬੈਠ ਕੇ ਵੀ ਉਹਨੂੰ ਸਜ਼ਾ ਦੇ ਦਾਂਗੇ।
ਕਿੱਦਾਂ ਦੇਖਦੇ ਹੋ ਕਿ ਹੁਣ ਤੁਹਾਡੇ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਇਸ ਚੀਜ਼
ਸਰ, ਉਹ ਤਾਂ ਉਲਟਾ ਮੈਨੂੰ ਕਹਿੰਦੀ ਵੀ ਤੈਨੂੰ ਟਾਈਮ ਪਾਣ ਤੇ ਪਤਾ ਲੱਗ ਜਾਏਗਾ ਹਿਸਾਬ ਕਿਤਾਬ। ਮੈਂ ਆਪਣੇ ਹਿਸਾਬ ਕਿਤਾਬ ਕੀ ਦੇਖਾਂ ਵੀ ਇੱਕ ਜੇ ਮਤਲਬ ਗਰੀਬ ਨਾਲ, ਕਿਸੇ ਕੁੜੀ ਨਾਲ ਅਹ ਮਤਲਬ ਜਿਹਨਾਂ ਧੱਕਾ ਹੋ ਰਿਹਾ, ਦੇਖੋ ਨਾ ਤਾਂ ਮੇਰਾ ਉਹ ਦੁਸ਼ਮਣ ਹੈਗਾ ਬੰਦਾ ਤੇ ਨਾ ਮੇਰਾ ਇਹ ਰਿਸ਼ਤੇਦਾਰ ਹੈਗੇ ਆ, ਅਸੀਂ ਤਾਂ ਇੱਕ ਵਿਚਕਾਰ ਇਨਸਾਨੀਅਤ ਤੌਰ ਤੇ ਹੈਗੇ ਆ ਜੀ।
ਇਨਸਾਨੀਅਤ।
ਆ ਜਿਹੜੇ ਹੋਰ ਵੀ ਸਿੰਘ ਸਾਹਿਬਾਨ ਖੜੇ ਆ, ਕੋਈ ਰਿਸ਼ਤੇ ਨਾਲ ਨਹੀਂ ਕੋਈ ਆਉਂਦਾ ਹੁੰਦਾ, ਪਰ ਜਿਸਲੇ ਕਿਸੇ ਗਰੀਬ ਨਾਲ ਧੱਕਾ ਹੋਵੇ, ਇਹਦਾ ਮਤਲਬ ਇਹ ਹੋਇਆ ਜਿਹਦੇ ਕੋਲ ਤਾਂ ਪੈਸਾ ਆ ਉਹ ਮਸਲਾ ਸਾਰਾ ਕੁਝ ਸਹੀ ਹੋ ਜਾਂਦਾ। ਹੁਣ police ਪ੍ਰਸ਼ਾਸਨ ਨਾਲ ਵੀ ਥਾਣੇ ਵਿੱਚ ਵੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਤਾਂ ਇੰਨਾ ਹੀ ਹੈ ਵੀ ਇਹਦੀ ਅ, ਵੱਧ ਤੋਂ ਵੱਧ ਇਹ ਕੇਸ 'ਚ ਨਿਰਪੱਖ ਜਾਂਚ ਹੋਵੇ, ਕਿਸ ਨਾਲ ਧੱਕਾ ਨਾ ਹੋਵੇ, ਧੋਖਾ ਨਾ ਹੋਵੇ।
ਸਰ, ਇੱਕ ਲੜਕੀ ਦਾ ਮਸਲਾ ਆਇਆ ਆਪਣੇ ਕੋਲ, ਕੀ ਕੇਸ ਹੈ ਤੇ ਕੀ ਕਾਰਵਾਈ ਹੈ ਜੀ ਹੁਣ ਤੱਕ?
ਇੱਕ ਲੜਕੀ ਦੀ ਕੰਪਲੇਂਟ ਆਈ ਸੀ, ਉਹਦੀ ਮਾਤਾ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਜੀ। ਉਹ ਮੁਤਲਕਾ ਮੈਂ ਥਾਣੇਦਾਰ, ਜਿਹੜੀ ਲੇਡੀਜ਼ ਥਾਣੇਦਾਰ ਅਮਰਜੀਤ ਕੌਰ, ਉਹਨੂੰ ਮਾਰਕ ਕਰ ਦਿੱਤੀ ਹੈ ਜੀ। ਜੋ ਵੀ ਅਹ, ਅੱਗੇ ਫਰਦਰ ਤਫਤੀਸ਼ ਦੇ ਵਿੱਚ ਗੱਲ ਆਵੇਗੀ, ਉਹ ਸਾਹਮਣੇ ਆ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇੱਕ ਲੜਕੀ ਦੇ ਪਰਿਵਾਰ ਦਾ ਦੋਸ਼ ਹੈ ਕਿ ਜਥੇਬੰਦੀਆਂ ਦੇ ਦਬਾਅ ਹੇਠ ਜੋ ਅਹ, ਮਹਿਕਮਾ ਹੈ, police ਕਾਰਵਾਈ ਨਹੀਂ ਕਰ ਰਹੀ।
police ਕੋਈ ਕਾਰਵਾਈ ਨਹੀਂ ਕਰ ਰਹੀ।
ਬਿਲਕੁਲ ਇਸ ਤਰ੍ਹਾਂ ਨਹੀਂ ਹੋਵੇਗਾ ਜੀ, ਬਿਲਕੁਲ ਇਸ ਤਰ੍ਹਾਂ ਨਹੀਂ ਹੋਵੇਗਾ ਜੀ। ਜੋ ਸਹੀ ਹੋਵੇਗਾ ਉਹੀ ਕਰਾਂਗੇ ਜੀ।
ਠੀਕ ਹੈ ਬਾਈ।